ਜ਼ੋਰ ਲਾ ਕੇ ਕਰ ਲਿਆ ਇਕੱਠਾ। ਬਸ ਬਹੁਤ ਬਹੁਤ ਧੰਨਵਾਦ ਬਾਈ ਜੀ।
Bathinda Fazilka express special via Gidderbaha Malout Abohar platform number तीन पर खड़ी है। धन्यवाद। ਬਠਿੰਡਾ ਸਟੇਸ਼ਨ ਤੇ ਤੁਹਾਡਾ ਸਵਾਗਤ ਹੈ।
ਲੋ ਜੀ, ਕਰਤਾ ਬਠਿੰਡੇ ਸਟੇਸ਼ਨ ਤੇ ਇਹਨਾਂ ਨੇ ਸਵਾਗਤ ਆਪਣਾ। ਰਾਤੋਂ ਰਾਤ ਪਹੁੰਚ ਗਏ ਆ ਬਠਿੰਡੇ ਦਿਨ ਚੜ੍ਹਦੇ ਦੇ ਨਾਲ। ਆ ਜਾਓ ਜੀ, ਆ ਜਾਓ, ਆ ਜਾਓ ਭਾਈ, ਬਠਿੰਡੇ ਆਉਣ ਤੇ ਤੁਹਾਡਾ ਸਵਾਗਤ ਹੈ। ਇੱਕ ਚੋਬਰ ਕਿੱਧਰ ਰਹਿ ਗਿਆ? ਸਵਾਗਤ ਹੈ ਬਾਈ ਬਠਿੰਡੇ ਆਉਣ ਤੇ ਤੇਰਾ। ਤੇ ਵੈਸੇ ਸਾਡਾ ਪਿੰਡ ਰਾਹ 'ਚ ਪੈ ਜਾਂਦਾ ਅਹ ਸਰਸੇ ਤੇ ਬਠਿੰਡੇ ਦੇ ਵਿਚਾਲੇ, ਜਿਵੇਂ ਦੱਸਦੇ ਰਹਿੰਦੇ ਹੈਗੇ। ਤੇ ਇਹ ਚੋਬਰ ਉੱਥੇ ਉਤਰਨ ਨੂੰ ਕਹਿੰਦੇ ਸੀਗੇ ਸਰਸੇ ਕਿ ਆਪਾਂ ਹੁਣ ਨੂੰ ਅਸੀਂ ਪਿੰਡ ਪਹੁੰਚ ਜਾਂਦੇ। ਗੱਲ ਵੀ ਇਹਨਾਂ ਦੀ ਸਹੀ ਸੀ, ਪਰ ਅਸੀਂ ਆਹ ਆਪਣੇ ਚੋਬਰ ਦਵੜੀ ਖਾਨੇ ਵਾਲੇ ਕਰਕੇ, ਫਰੀਦਕੋਟ ਜ਼ਿਲ੍ਹੇ ਵਾਲੇ ਕਰਕੇ ਵੀ ਆਪਾਂ ਪਹਿਲਾਂ ਚੜੇ ਵੀ ਬਠਿੰਡੇ ਆ ਕੇ ਸੀਗੇ ਤੇ ਉਤਰੇ ਵੀ ਬਠਿੰਡੇ ਆ ਗਏ ਹੈਗੇ। ਤੇ ਸਾਨੂੰ ਫਿਰ ਦੋ ਘੰਟੇ ਦਾ ਵੱਧ ਰਸਤਾ ਪੈ ਗਿਆ ਨਾ, ਵੀ ਘੰਟਾ ਕੁ ਅਸੀਂ ਅੱਗੇ ਆਏ, ਘੰਟਾ ਕੁ ਇੱਥੋਂ ਪਿੱਛੇ ਮੁੜਾਂਗੇ। ਖੈਰ ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਭੈਣਾਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਇੱਕ ਨਵੇਂ ਬਲੌਗ ਦੇ ਵਿੱਚ। ਆਜੋ, ਅੱਜ ਅਠਾਈ ਫੱਗਣ ਗਿਆਰਾਂ ਮਾਰਚ ਸਾਲ ਦੋ ਹਜ਼ਾਰ ਚੌਵੀ ਸੋਮਵਾਰ ਦਾ ਦਿਨ ਤੇ ਸਮਾਂ ਸਵੇਰੇ ਦੇ ਸਾਢੇ ਕੁ ਅੱਠ ਵਜੇ ਪਹੁੰਚ ਗਿਆ ਬਠਿੰਡੇ। ਤੇ ਇਹ ਟ੍ਰੇਨ ਸਿੱਧੀ ਨਹੀਂ ਆਈ ਉੱਥੋਂ, ਜੈਪੁਰ ਤੋਂ ਬੈਠੇ ਸੀ ਅਸੀਂ, ਉਹਨਾਂ ਨੇ ਟਿਕਟ ਸਾਨੂੰ ਬਠਿੰਡੇ ਦੀ ਦਿੱਤੀ ਸੀਗੀ ਤੇ ਇਹ ਹਿਸਾਰ ਪਹੁੰਚ ਗਈ ਸੀਗੀ ਤਿੰਨ ਕੁ ਵਜੇ। ਤੇ ਹਿਸਾਰ ਤੋਂ ਫਿਰ ਇਹ ਦੋ ਕੁ ਘੰਟੇ ਲਗਭਗ ਪੌਣੇ ਇੱਕ ਦੋ ਘੰਟੇ ਸਾਨੂੰ ਹਿਸਾਰ ਬੈਠਣਾ ਪਿਆ, ਫਿਰ ਉੱਥੋਂ ਚੱਲੀ ਇਹ ਹਿਸਾਰ ਤੋਂ ਸਵਾ ਕੁ ਪੰਜ ਵਜੇ। ਸਵਾ ਕੁ ਦੋ ਘੰਟੇ ਸਾਨੂੰ ਹਿਸਾਰ ਲੱਗ ਗਏ, ਤਾਂ ਕਰਕੇ ਥੋੜ੍ਹਾ ਲੇਟ ਹੋ ਗਏ। ਫਿਲਹਾਲ ਬਠਿੰਡੇ ਪਹੁੰਚੇ ਹੁਣੀ ਤੇ ਆਪਣਾ ਅੱਜ ਦਾ ਅਗਲਾ ਬਲੌਗ ਸ਼ੁਰੂ ਆ। ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾਜ਼ਮੀ ਦੇਖਿਓ। ਦਿਖਾਉਣੇ ਜਾ ਕੇ ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੇ ਰਿਹਾ ਸਾਰੀ ਗੱਲਬਾਤ। ਤੇ ਨਵੇਂ ਆਏ ਹੋ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਹੋ ਫੋਲੋ ਲਾਜ਼ਮੀ ਕਰ ਲਿਓ। ਤੇ ਅਗਲੀ ਗੱਲਬਾਤ ਦਿਨ ਦੀ ਦਿਖਾਉਂਦੇ ਆ। ਕਈ ਵੀਰ ਕਹਿੰਦੇ ਸੀਗੇ ਕਿ ਪੇਂਡੂ ਮਾਹੌਲ ਵਧੀਆ ਲੱਗਦਾ, ਘੈਂਟ ਲੱਗਦਾ। ਯਾਰ ਚੋਬਰ ਗਰਮੀ ਆ ਗਈ, ਹਾਂ ਦਵੜੀ ਖਾਨੇ, ਕਿਵੇਂ ਰਿਹਾ ਭਾਈ ਟੂਰ?
ਨਜ਼ਾਰੇ।
ਨਜ਼ਾਰੇ
ਬਹੁਤ ਘੈਂਟ ਰਿਹਾ ਬਾਈ।
ਬਹੁਤ ਘੈਂਟ ਰਿਹਾ। ਤੇ ਅਗਲੀ ਗੱਲ ਵੀ ਇਹ ਕਿਹਾ ਸੀ ਕਿ ਅਸੀਂ ਘੱਟ ਤੋਂ ਘੱਟ ਖਰਚੇ 'ਚ ਕਰਾਂਗੇ, ਤੇ ਕਿੰਨਾ ਕੁ ਖਰਚਾ ਆਇਆ ਇਹ ਤੁਹਾਨੂੰ ਮੋਟੀ ਜੀ ਗੱਲਬਾਤ ਦੱਸ ਦਿੰਨੇ ਆ। ਖੂਨਦਾਨ ਕੈਂਪ ਸੀਗਾ ਉੱਥੇ। ਹਾਂ, ਇੱਕ ਬੰਦੇ ਦੇ ਸਾਡੇ ਤਿੰਨ ਕੁ ਹਜ਼ਾਰ ਰੁਪਏ ਲੱਗੇ ਆ, ਮਤਲਬ ਘਰੋਂ ਆ ਕੇ ਇੱਥੋਂ ਤੱਕ ਦੇ, ਤੇ ਸੌ ਪੰਜਾਹ ਹੋਰ ਲਾ ਦੇਂਗੇ, ਹੋਰ ਕਿੰਨੇ ਕੁ ਲਾਵਾਂਗੇ ਹਨਾ। ਤੇ ਮਤਲਬ ਤ- ਤਿੰਨ ਹਜ਼ਾਰ 'ਚ ਅਸੀਂ ਚਾਰ ਦਿਨ ਘੁੰਮ ਆਏ, ਤੇ ਤਿੰਨ ਹਜ਼ਾਰ ਇੱਕ ਬੰਦੇ ਦਾ, ਤੇ ਸਾਂਝਾ ਜਿਹਾ ਖਰਚਾ ਕਰਕੇ ਤੇ ਵਧੀਆ ਆਪਦਾ ਖੁੱਲ੍ਹਾ ਜਿਹਾ ਖਾ ਪੀ ਕੇ, ਤੇ ਇੰਨਾ ਕੁ ਬਸ ਖਰਚਾ ਹੋਏਗਾ। ਠੀਕ ਆ ਬਾਈ?
ਹਾਂ, ਸਾਰਾ ਖਰਚਾ ਇੰਨਾ ਹੋਇਆ ਵਿੱਚ ਖਾਣ ਪੀਣ ਤੋਂ ਲਾ।
ਤੇ ਆਪ ਹਾਂ, ਤੇ ਵਧੀਆ ਇਹਨਾਂ ਭਰਾਵਾਂ ਨਾਲ ਵਧੀਆ ਇੰਜੋਏ ਕੀਤਾ, ਨਜ਼ਾਰਾ ਆਇਆ ਤੇ ਖੁੱਲਾ ਡੁੱਲਾ ਮਾਹੌਲ ਸੀਗਾ।
ਬਹੁਤ ਨਜ਼ਾਰੇ ਲਏ।
ਤੇ ਅਗਲਾ ਟ੍ਰਿਪ ਕੋਈ ਜਲਦੀ ਪਲਾਨ ਕਰਦੇ ਆ। ਤੇ ਇਹ ਚੋਪਰ ਕਹਿੰਦਾ ਬਈ ਮੈਂ ਟਰੈਕ ਕਰਨਾ, ਟਰੈਕ ਪਹਾੜਾਂ ਤੇ ਟਰੈਕ ਨਹੀਂ ਕਰਿਆ ਕਦੇ, ਤੇ ਮੈਂ ਕਿਹਾ ਤੈਨੂੰ ਜਲਦੀ ਟਰੈਕ ਕਰਾ ਦਾਂਗੇ। ਤੇ ਇੱਕ ਸਮੇਂ ਦੀ ਕਮੀ ਹੁੰਦੀ ਆ ਥੋੜੀ ਜਿਹੀ ਟਰੈਕ ਨੂੰ, ਟਰੈਕ ਟਰੂਕ ਤੇ ਜਾਣ ਦੀ ਤਾਂ ਕੋਈ ਗੱਲ ਨਹੀਂ, ਪੈਸਾ ਪੂਸਾ ਤੇ ਇੱਧਰ ਉੱਧਰ ਹੋ ਜਾਂਦਾਗਾ, ਤੇ ਪੈਸਾ ਤਾਂ ਜਾਂਦਾ ਆਉਂਦਾ ਰਹਿੰਦਾ, ਕਿ ਨਜ਼ਾਰੇ ਵਾਰ-ਵਾਰ ਨਹੀਂ ਆਉਂਦੇ।
ਨਜ਼ਾਰੇ, ਹਾਂ, ਉਹ ਨਹੀਂ ਆਉਂਦੇ।
ਕਿਉਂ ਸੰਦੀਪ? ਤੇ ਬਾਕੀ ਸਾਡਾ ਬਾਈ ਇਹ ਲੀਡਰ, ਗਰੁੱਪ ਲੀਡਰ ਇਹ ਸੀਗਾ ਸਾਡਾ ਟੂਰ ਦਾ, ਤੇ ਖਜ਼ਾਨਚੀ, ਖਜ਼ਾਨਾ ਮੰਤਰੀ, ਰੇਲ ਮੰਤਰੀ, ਸਾਰੀ ਜ਼ਿੰਮੇਵਾਰੀ, ਹਾਂ ਸਾ
ਅਸੀਂ ਤਾਂ ਇਕੱਲੇ ਨਜ਼ਾਰੇ ਲੈਣ ਤੇ ਸੀ, ਸਾਰਾ ਇਹਨੇ ਸੋਚਿਆ ਕੰਮ ਇਹਨੇ ਸਾਂਭਿਆ ਸੀ ਸਾਰਾ, ਜ਼ਿੰਮੇਵਾਰੀ ਸਾਰੀ ਇਹਨੂੰ ਹੀ।
ਸਾਰੀ ਜ਼ਿੰਮੇਵਾਰੀ ਇਹਦੇ ਕੋਲੇ ਸੀਗੀ। ਤੇ ਟੈਨਸ਼ਨਾਂ ਚੱਕੀ ਫਿਰਦਾ ਸੀ ਇਹ ਬਈ, ਜਿਹੜੀ ਕਹਿ ਵੀ ਦਿੰਦਾ ਸਾਨੂੰ ਕਿਸੇ ਟਾਈਮ ਕਿ ਬਈ ਤੁਸੀਂ ਮਾੜਾ ਮੋਟਾ ਕੁਝ ਦੇਖ ਲਿਆ ਕਰੋ ਮੈਪ ਮੂਪ ਖੋਲ ਕੇ। ਤੇ ਬਾਕੀ ਠੀਕ ਸੀਗਾ, ਜੈਪੁਰ ਦੇ ਨਜ਼ਾਰੇ ਦੇਖੇ, ਨਾਲੇ ਤੁਹਾਨੂੰ ਦਿਖਾਏ। ਤੇ ਜੇ ਕਿਸੇ ਵੀਰ ਨੇ ਜਾਣਾ ਤਾਂ ਵਧੀਆ ਠੀਕ ਆ, ਸਸਤੇ 'ਚ ਤਿੰਨ ਹਜ਼ਾਰ ਕੋਈ ਬਾਹਲਾ ਨਹੀਂ ਹੁੰਦਾ। ਚਾਰ ਕੁ ਦਿਨ ਵਧੀਆ ਨਜ਼ਾਰੇ ਲੈ ਆਏ, ਵਧੀਆ ਕਿਲੇ ਦੇਖੇ ਤੇ ਉੱਥੋਂ ਦੀ ਲੋਕਲ ਮਾਰਕੀਟ ਸਾਰਾ ਉਹ ਨਜ਼ਾਰਾ ਵੇਖਿਆ। ਤੇ ਫਿਲਹਾਲ ਬਠਿੰਡੇ ਸਟੇਸ਼ਨ ਦਾ ਇਹ ਨਜ਼ਾਰਾ ਗਾ। ਤੇ ਅਗਲੀ ਗੱਲਬਾਤ ਆਪਾਂ ਪਿੰਡ ਪਹੁੰਚ ਕੇ ਕਰਦੇ ਆਂ। ਤੇ ਫਿਲਹਾਲ ਥੋੜਾ ਬਹੁਤਾ ਹਲਕਾ ਫੁਲਕਾ ਇੱਥੇ ਖਾ ਲਈਏ ਕੁਛ, ਤੇ ਨਹੀਂ ਤਾਂ ਦਿਨ ਚੜ੍ਹਦੇ ਤੋਂ ਪਹਿਲਾਂ ਹੀ ਪਹੁੰਚ ਜਾਣਾ ਸੀ ਇੱਥੇ। ਇਹਨੇ ਹਿਸਾਰ ਰੋਕ ਕੇ ਟ੍ਰੇਨ ਉੱਥੋਂ ਬਦਲ ਕੇ ਫੇਰ ਇਹ ਤੇ ਚੜ੍ਹ ਕੇ ਆਏ ਜਾਂਗੇ। ਹਾਂ ਮਿੱਤਰਾ, ਕੀ ਹੋ ਗਿਆ? ਚਲੋ ਤੁਰੇ ਚਲੋ, ਉਹ ਲੰਘ ਗਏ ਅੱਗੇ ਉਹ ਤਾਂ। ਹਾਂ ਕੋਈ ਗੱਲ ਨਹੀਂ, ਸਹੀ ਆ। ਤੇ ਖਜ਼ਾਨਾ ਮੰਤਰੀ ਵੱਲੋਂ ਕਾਲ ਆਈ ਆ ਕਿ ਭਾਈ ਥੋੜਾ ਜਿਹਾ ਖਜ਼ਾਨਾ ਘੱਟ ਦੱਸਿਆ, ਕਹਿੰਦਾ ਪੈਂਤੀ ਕੁ ਸੌ, ਹਾਂ ਪੈਂਤੀ ਕੁ ਸੌ ਖਰਚਾ ਆਇਆਗਾ। ਚੱਲ ਵੀ ਵੱਧ ਥੋੜੇ ਬਹੁਤੇ ਉਰੇ ਉਰੇ ਲੱਗ ਜਾਂਦੇ ਬੰਦੇ ਦਾ ਸੌ ਡੂਢ ਸੌ, ਸੌ ਸੌ ਪੰਜਾਹ ਪੰਜਾਹ ਕਰਕੇ, ਤੇ ਉਹੀ ਅਸੀਂ ਮੈਂ ਦੱਸਿਆ ਨਹੀਂ ਸੀਗਾ। ਉਧਰ ਹੀ ਚੱਲਦੇ ਆ ਦੂਜੀਆਂ ਪੌੜੀਆਂ ਉੱਤੋਂ ਦੀ। ਤੇ ਸਾਢੇ ਕੁ ਤਿੰਨ ਹਜ਼ਾਰ ਸਾਡਾ ਇੱਕ ਬੰਦੇ ਦਾ ਖਰਚਾ ਆਇਆ, ਤੇ ਮੰਨ ਕੇ ਚੱਲੋ ਬੰਦੇ ਨੇ ਜੇ ਵਧੀਆ ਘੁੰਮਣਾ ਤਾਂ ਪੰਜ ਕੁ ਹਜ਼ਾਰ ਰੁਪਈਆ ਆਪਦਾ ਮੰਨ ਕੇ ਚੱਲੋ ਜੈਪੁਰ ਨੂੰ ਜੇ ਤੁਸੀਂ ਘੁੰਮਣਾ ਚਾਰ ਪੰਜ ਕੁ ਦਿਨ, ਤੇ ਪੰਜ ਕੁ ਦਿਨਾਂ ਦਾ ਪੰਜ ਹਜ਼ਾਰ ਮੰਨ ਲਓ ਜੀ, ਪੰਜ ਦਿਨ ਵੀ ਲਾ ਕੇ ਆਉਂਦੇ ਤੁਸੀਂ। ਕਿੰਨੇ ਬਾਈ ਤਬੜੀ ਖਾਨਾ ਸਹੀ ਆ। ਚੈੱਕ ਚੱਲ ਚੰਗਾ ਮਿੱਤਰੋ, ਤੇ ਵਧੀਆ ਰਿਹਾ ਸੋਹਣਾ ਟੂਰ ਮਿੱਤਰਾਂ ਦੇ ਨਾਲ। ਭਾਈ ਦੀਪ ਸਿੰਘ ਅੱਛਾ ਬੰਦਾ ਇਹ ਵੀ, ਆਪਣੇ ਆਪਾਂ ਨੂੰ ਪਹਿਲੀ ਵਾਰੀ ਮਿਲਿਆ ਸੀ, ਮਿੱਤਰ ਇਹਦਾ ਸੀ, ਹੁਣ ਆਪਣਾ ਹੀ ਮਿੱਤਰ ਆ। ਤੇ ਚੱਲ ਮਿਲਦੇ ਆ ਫਿਰ ਅਗਲੇ ਨਵੇਂ ਸਫ਼ਰ ਤੇ। ਬੱਸ ਗਈ ਮੇਰੀ, ਚੰਗਾ ਕਰ ਲੋ ਜੀ ਦਰਸ਼ਨ ਆਪਣੇ ਪਿੰਡ ਵਾਲੀ ਨਹਿਰ ਦੇ ਕਈ ਦਿਨਾਂ ਬਾਅਦ। ਜਿਹੜੇ ਖੇਤ ਜਾਂਦੇ ਆਪਾਂ ਰੋਜ਼ ਦਿਖਾਉਂਦੇ ਰਹਿੰਦੇ ਆ। ਛੱਪੜ ਤੇ ਲਾ ਦਿਓ ਬਈ। ਸਰਦੂਲਗੜ੍ਹ ਤਲਵੰਡੀ ਬਠਿੰਡਾ ਸਰਦੂਲਗੜ੍ਹ। ਕਾਲਾ ਭਲਵਾਨ ਆਉਂਦਾ ਸਾਹਮਣੇ, ਕਾਲੇ ਨੂੰ ਮਿਲ ਕੇ ਹੀ ਚੱਲਦੇ ਆ ਦੋ ਮਿੰਟ। ਤੇ ਪਿੰਡ ਉਤਰਦੇ ਸਾਰ ਭਲਵਾਨ ਦੇ ਦਰਸ਼ਨ ਹੋ ਗਏ। ਤੇ ਹੋਰ ਦੱਸੋ ਕੀ ਚਾਹੀਦਾ? ਆ ਇੱਥੇ ਚੱਕਦਾ ਭਲਵਾਨ ਨੇ ਦੂਰੋਂ ਹੱਥ, ਆਪਾਂ ਵੀ ਦੋ ਕਦਮ ਥੋੜਾ ਜਿਹਾ ਅੱਗੇ ਹੋ ਲਈਏ। ਐ ਹੈ
ਦੱਸ ਕੇ ਨਹੀਂ ਗਿਆ ਬਾਈ ਚੋਰ
ਉਂਗਲ ਖੜੀ ਕਰਤੀ ਨੌਜਵਾਨ ਨੇ। ਕਹਿੰਦੇ ਮੈਂ ਤੈਨੂੰ ਦੱਸਿਆ ਸੀ ਭਲਵਾਨ, ਮੈਂ ਕਿਹਾ ਰਾਜਸਥਾਨ ਵੱਲ ਗੇੜਾ ਲਾ ਕੇ ਆਈਏ।
ਹਾਂ, ਕਿਹੜਾ ਲੱਗ ਗਿਆ ਕਿ ਵਧਾਈ ਵਧਾਈਆਂ
ਮੈਂ ਤੂੰ ਕਹਿੰਦਾ ਕਦੋਂ? ਮੈਂ ਕਿਹਾ ਐਦੋਂ। ਤੇ ਕਾਲਾ ਭਲਵਾਨ ਭਾਈ ਲਾਂਭਾ ਆ ਜਾਂਦਾ, ਕੋਈ ਗੱਲ ਨਹੀਂ ਦੁਬਾਰੇ ਸਹੀ, ਕਿ ਆਪਣਾ ਨਵਾਂ ਝੋਲਾ ਲੈ ਲਿਆ, ਚੱਕ ਲਿਆ ਕਰਾਂਗੇ ਪਾ ਕੇ ਚਾਰ ਕੱਪੜੇ।
ਦੁਬਾਰੇ ਸਹੀ ਹਨਾ। ਵਾਹ ਵਾਹ ਬਾਈ ਵਾਹ, ਕੀ ਬਾਤ ਹੈ।
ਠੀਕ ਹੈਗਾ।
ਵਧਾਈਆਂ ਵਧਾਈਆਂ ਬਈ ਵਧਾਈਆਂ, ਰੰਗ ਲਾ ਕੇ।
ਹਾਂ ਲੈ ਭਲਾ ਉਹ ਫਿਰ ਭਾਈ ਕਾਲੇ ਵੱਲੋਂ ਫਤਿਹ ਸਾਰਿਆਂ ਨੂੰ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰੀ ਸੰਗਤ।
ਹਾਂ, ਸਾਰੀ ਸੰਗਤ ਨੂੰ। ਤੇ ਕਹਿੰਦੇ ਕਾਲੇ ਦਾ ਛੋਟਾ ਭਾਈ ਭਾਈ ਕਾਕਾ ਮੈਂਬਰ ਵੀ ਆ ਚੁੱਕਿਆ। ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਚੱਲ ਕਰ
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਵੱਡੇ ਬਾਈ ਜੱਗਾ ਸਿੰਘ ਜੀ।
ਹਾਂ, ਜੱਗੇ ਦਾ ਨਹੀਂ ਪਤਾ ਢਿੱਲੇ ਲੱਗਦੇ ਆ।
ਹਾਂ, ਨਹੀਂ ਸਹੀ ਆ,
ਅੱਜ ਤੇਰਾ ਅੱਜ ਆਇਆ ਜੈਪੁਰ ਦੇ ਟੂਰ ਤੋਂ।
ਆਇਆ ਆਇਆ। ਹਾਂ, ਚਾਰ ਪੰਜ ਦਿਨ ਲਾ ਕੇ ਆਏਗੇ।
ਅੱਛਾ ਜੀ। ਮੈਂ ਤਾਂ ਰੋਜ਼ ਵੇਖਦਾ ਰਿਹਾ, ਤੂੰ ਦੇਖਿਆ ਨਹੀਂਗਾ।
ਨਹੀਂ, ਮੈਂ ਨਹੀਂ।
ਹਾਂ, ਠੀਕ ਸੀ ਮਾਹੌਲ ਬੜਾ ਯਾਰ, ਸੋਚਣ ਵਾਲੀ ਗੱਲ ਆ ਕਾਲਿਆ, ਚਾਰ ਪੰਜ ਸੌ ਸਾਲ ਪਹਿਲਾਂ ਯਾਰ ਹਨਾ, ਉਦੋਂ ਵਾਲੇ ਮਿਸਤਰੀਆਂ ਨਾ, ਜਦੋਂ ਰਾਜੇ ਮਹਾਰਾਜਾ ਨੇ ਐਡੇ ਐਡੇ ਤਗੜੇ ਕਾਰੀਗਰ ਕਿੱਥੋਂ ਭਾਲੇ, ਐਡੇ ਐਡੇ ਮਹਿਲ ਸੱਪ ਤੇ ਹਨਾ।
ਮੈਂ ਲਾਈਕ ਸ਼ੇਅਰ ਵੀ ਕਰਦਾ ਰਿਹਾ ਹਨਾ। ਐਨੇ ਕਾਰੀਗਰ, ਐਨੇ ਕਾਰੀਗਰ, ਐਨੀਆਂ ਡਿਜ਼ਾਈਨਿੰਗਾਂ, ਐਨੇ ਕਾਰੀਗਰ ਹਨਾ।
ਉਹ ਤਾਂ ਬਾਹਲੇ ਤਕੜੇ ਸੀ।
ਹਾਂ
ਤੇ ਇੱਕ ਗੱਲ ਵੱਖਰੀ ਆ ਨਹੀਂ, ਜਦੋਂ ਵੀ ਮਨੁੱਖ ਧਰਤੀ ਤੇ ਜਨਮ ਲੈਂਦਾ ਹਨਾ, ਆਉਂਦਾ ਤੇ ਜਾਂਦਾ ਰਹਿੰਦਾ ਹੈ।
ਹਾਂ ਹਾਂ ਹਾਂ
ਗੱਲ ਕਰ ਜਿਹੜੀ ਵਿਗਿਆਨ ਹੈ ਬਾਈ, ਇਹ ਵਿਗਿਆਨ ਤਾਂ ਕਲਾ ਤਾਂ ਵਰਤਦੀ ਰਹਿੰਦੀ ਹੈ ਫਿਰ।
ਹਾਂ, ਤੇ ਚੱਕ ਮਾਲ ਵਾਲਾ ਥੱਲੇ ਕਰ ਲਾ ਬੰਬੂ ਘਾਟ ਮਸ਼ੀਨਰੀ ਵਾਲੇ।
ਨਾ ਗੁਲਾਬੀ ਸ਼ਹਿਰ ਹੈ
ਗੁਲਾਬੀ ਸ਼ਹਿਰ, ਪਿੰਕ ਸਿਟੀ ਜੈਪੁਰ। ਤੇ ਬਾਕੀ ਕਾਲਿਆ ਦੇਖਣ ਵਾਲੀ ਗੱਲਬਾਤ ਹੈਗੀ।
ਬਿਲਕੁਲ। ਤੂੰ ਘਰੇ ਬੈਠੇ ਲੋਕਾਂ ਨੂੰ ਕਿੰਨਿਆਂ ਨੂੰ ਦਿਖਾ ਦਿੱਤੀਆਂ ਸਾਰੀਆਂ ਚੀਜ਼ਾਂ ਹਨਾ,
ਧੰਨਵਾਦ ਬਾਈ ਆਪਦੇ ਵੱਲੋਂ ਬਾਈ, ਕੋਸ਼ਿਸ਼ ਕਰੀ ਕਾਲਿਆ ਜਿੰਨਾ ਕਾ ਵੀ ਦਿਖਾ ਸਕੇ ਮਾਹੌਲ ਹਨਾ।
ਬੜੀਆਂ ਵੱਡੀ ਤੋਂ ਵੱਡੀ ਤੋਪ, ਸਾਰੇ ਕਿਲੇ ਹਨਾ, ਮੈਂ ਦੇਖੀ ਗਿਆ ਘਰੇ ਬੈਠਾ ਬਾਈ।
ਹਾਂ ਵੀ ਵੀ ਭਾਵੇਂ ਆਪਾਂ ਨੂੰ ਬਾਹਲੀ ਡਿਟੇਲ ਨਹੀਂ ਪਤਾ ਸੀ, ਪਰ ਜਿੰਨੀ ਕੀ ਗੱਲਬਾਤ ਪਤਾ ਸੀ ਉਨੀ ਕੀ ਆਪਾਂ ਸ਼ੇਅਰ ਕਰਤੀ ਹਨਾ।
ਨਹੀਂ ਨਹੀਂ, ਸਹੀ ਹੈ, ਸਹੀ ਹੈ, ਸਹੀ ਹੈ, ਬਹੁਤ ਕੁਝ ਦਿਖਾਤਾ।
ਤੇ ਵੀ
ਲੋਟਰ ਕੋਲੇ ਵਗ ਜੀ।
ਜਾਨਾ
ਅਹ ਕਾਲੇ ਦਾ ਲੋਡਰ ਖੜਾ ਉਹ ਉਧਰ ਰੋਡ ਤੇ, ਕੌਣ ਚਲਾਈ ਜਾਂਦਾ ਕਾਲਿਆ?
ਆ ਲਿਆਂਦਾ ਜਵਾਲੇ ਦਾ ਮੁੰਡਾ।
ਉਹ ਆਪਣੇ ਇਹਨਾਂ ਦਾ ਮੁੰਡਾ ਰਾਮੇ ਕੇ ਮੁੰਡਾ ਲੱਗਿਆ ਜਿਹੜਾ ਮੁਲਾਜ਼ਮ।
ਅੱਛਾ ਅੱਛਾ ਅੱਛਾ, ਤੇ ਕਿੱਧਰ ਜਾਇਆ ਬਗਲਾ ਬਣ ਕੇ?
ਮੈਂ ਤਾਂ ਇੱਥੇ ਹੀ ਗਿਆ ਸੀ ਬਗਲਾ ਬਣ ਕੇ। ਮੈਂ ਹਫਤੇ ਤੂੰ ਬਾਹਰ ਭੱਗ ਗਿਆ, ਮੈਂ ਹਫਤੇ ਦਾ ਬਗਲਾ ਹੀ ਆ,
ਠੀਕ ਹੈ, ਹਾਂ ਠੀਕ ਆ ਬਾਈ, ਠੀਕ ਆ, ਸਤਿ ਸ੍ਰੀ ਅਕਾਲ ਜੀ।
ਹਫਤੇ ਦਾ ਮੈਂ ਬਗਲਾ ਹੀ ਆ।
ਹਾਂ,
ਮੇਰੇ ਆ ਗਏ ਪੇਟ ਦਰਦ ਹੋ ਗਿਆ ਥੋੜਾ ਜਿਹਾ, ਅੰਤੜੀ ਸੋਸ਼ ਆ ਗਈ ਸੀ, ਹੁਣ ਲੋਟ ਆ।
ਲੋਟਾ ਹੁਣ ਸਹੀ ਆ, ਉਧਰ ਹੀ ਜਾਣਾ ਘਰ ਬੰਨੀ, ਆ ਚੱਲੀਏ ਫਿਰ।
ਚੱਲ ਤੁਰੇ ਚੱਲਦੇ ਤੁਰੇ ਚੱਲ।
ਖੈਰ ਸੁੱਕਾ ਪਿੰਡ ਸਾਰੇ।
ਖੈਰ ਸੁੱਖਾ ਨਾ ਜਮਾ
ਇਹ ਤਿੰਨ ਤਿੰਨ ਚਾਰ ਦਿਨਾਂ ਜੀ ਬੰਦਾ ਉੱਧਰ ਜਾਂਦਾ ਪਿੰਡ ਬਿਨਾਂ ਕਾਲਾ ਯਾਰ।
ਨਾ ਉਧਰਿਆ ਨਾ ਕਰੋ। ਇਹ ਤਾਂ ਨਾ ਜਿਹੜਾ ਤੂੰ ਝੋਲਾ ਲੈ ਲਿਆ ਹੁਣ, ਇਹ ਤਾਂ ਬਾਹਰ ਦੇ ਸਫ਼ਰ ਕਹਿੰਦਾ ਵੀ ਆ ਜਾ ਭਾਈ ਰੋਜ਼ ਦੀ ਰੋਜ਼ ਹਨਾ
ਇਹ ਇੱਕ ਹਾਂ, ਇਹ ਕਹਿੰਦਾ ਵੀ ਤੂੰ ਆਪਦਾ ਹਾਂ ਚੱਕ ਲਿਆ ਕਰ ਚਾਹ, ਹਲਕੇ ਜਿਹੇ ਕੱਪੜੇ ਪਾ ਕੇ।
ਹਨਾ। ਤੇ ਬਾਕੀ ਅੱਗੇ ਅੱਗੇ ਮੌਸਮ ਵੀ ਗਰਮ ਆ ਜਾਊਗਾ, ਮੁੜਨਾ ਮੁੜ ਜਾ ਭਾਈ, ਇੱਥੇ ਰੋਕ ਦੇ ਕਿਤੇ
ਹਾਂ, ਇਹਦੇ 'ਚ ਤਾਂ ਫਿਰ ਲੋਈ ਲੱਪਾ ਤੇ ਥੋੜਾ ਸਮਾਨ ਜ਼ਿਆਦਾ ਹੋ ਗਿਆ, ਟ੍ਰੇਨ 'ਚ ਪੈਣ ਦਾ ਸਾਧਨ ਫਿਰ ਉਹ ਵੀ ਚਾਹੀਦਾ ਨਾ। ਉਰੇ ਹੋ ਜਾ, ਉਰੇ ਉਰੇ ਹੋ ਜਾ। ਹਾਂਜੀ, ਜੇ ਗਰਮ ਮੌਸਮ ਆ ਗਿਆ ਫਿਰ ਠੰਡੇ ਪਹਾੜਾਂ ਵੱਲ ਚੱਲ ਪਾਂਗੇ ਹੈਂ, ਉਧਰ ਹੋ ਜੂ ਗੱਲਬਾਤ।
ਹਨਾ। ਹਾਂ,
ਫਸਲਵਾੜੀ ਚੰਗੀ ਆ।
ਫਸਲ ਠੀਕ ਆ, ਵਧੀਆ, ਬਸ ਕਣਕ ਨੂੰ ਪਾਣੀ ਦੇ ਛੱਡਦੇ ਆ, ਹੋਰ ਕੀ ਹੈ।
ਤੇ ਕਈ ਵੀਰ ਬਈ ਹਨਾ, ਜਿਵੇਂ ਮੇਰੇ ਨਾਲ ਦੇ ਮਿੱਤਰ ਗਿਆ ਸੰਦੀਪ, ਕਹਿੰਦਾ ਸੀਗਾ ਬਈ ਆਪਾਂ ਹੁਣੇ ਹੀ ਜਾ ਆਈਏ ਜੈਪੁਰ ਵਾਲੇ, ਇੱਕ ਅੱਧਾ ਦਿਨ ਇੱਕ ਅੱਧਾ ਹਫਤਾ ਲੇਟ ਕਰਦੇ ਸੀ ਪਹਿਲਾਂ ਅਸੀਂ, ਕਹਿੰਦਾ ਫਿਰ ਗਰਮੀ ਵਾਲੀ ਹੋ ਜੂ।
ਹਾਂ ਨਾ ਨਾ,
ਮੈਂ ਤੈਨੂੰ ਦੱਸਦਾ, ਉੱਥੋਂ ਆ ਕੇ ਮੈਨੂੰ ਐਂ ਲੱਗਦਾ ਇੱਥੇ ਗਰਮੀ ਆ।
ਇੱਥੇ ਗਰਮੀ ਹੈ। ਮੈਂ ਜੂਨ ਦੇ ਮਹੀਨੇ ਗਿਆ ਸੀ ਤੇ ਮੈਂ ਜੈਪੁਰ ਇੱਕ ਵਾਰੀ,
ਹਾਂ
ਇਹ ਸੋਲਾਂ ਸਤਾਰਾਂ ਚ ਗਿਆ ਹੂੰ, ਸੋਲਾਂ ਚ ਗਿਆ ਹੂੰ ਮੈਂ, ਅੱਠ ਦਿਨ ਲਾ ਕੇ ਆਇਆ ਸੀਗਾ।
ਹਾਂ ਹਾਂ, ਅੱਛਾ,
ਮੈਨੂੰ ਤਾਂ ਚਲੋ ਹਸਪੀਟਲ ਜਾਣਾ ਪਿਆ ਸੀਗਾ, ਸਵਾਈ ਮਾਨ ਸਿੰਘ, ਤੇ ਉੱਥੇ ਰਹੇ ਸੀ ਅਸੀਂ, ਬੱਚਾ ਵੀ ਸੀ ਆਪਣੇ ਜਸ਼ਨ ਜੀ ਛੋਟਾ ਜਿਹਾ।
ਹਾਂ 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 ਹਾਂ, ਅੱਛਾ।
ਤੇ ਉੱਥੇ ਤਾਂ ਠੰਡ, ਮੀਂਹ ਪੈਂਦਾ ਰੋਜ਼ ਜੈਪੁਰ ਸ਼ਹਿਰ ਚ।
ਹਾਂ, ਕੱਲ ਬੱਦਲ ਵੀ ਬਹੁਤ ਸੋਹਣਾ ਮੌਸਮ ਸੀ ਕੱਲ, ਐਂ ਲੱਗਦਾ ਸੀਗਾ ਮੀਂਹ ਆਊਗਾ।
ਨਾ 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 ਨਾ, ਪਹਾੜੀ ਏਰੀਆ ਮੇਰਾ ਵੀਰ ਉੱਥੇ ਤਾਂ
ਆ ਉੱਥੇ ਬਈ ਹੁਣ ਅਠਾਈ ਉਨੱਤੀ ਕੁ ਦਾ ਹੁੰਦਾਗਾ ਵੱਧ ਤੋਂ ਵੱਧ ਆਪਣਾ ਤਾਪਮਾਨ, ਤੇ ਪਰ ਹਵਾ ਬਹੁਤ ਠੰਡੀ ਹੁੰਦੀ ਆ।
ਹੈਨਾ। ਹਾਂ, ਠੰਡੀ ਹਵਾ।
ਕਿਲਿਆਂ ਤੇ ਚੜ੍ਹ ਕੇ ਤਾਂ ਗਾਲ ਜਮੀ ਐਂ ਲੱਗਦਾ ਜੈਕਟ ਕਿਉਂ ਨਾ ਪਾ ਕੇ, ਠੰਡੀ ਸੀਤ ਜੰਗ ਲੰਘਦੀ ਆ।
ਤੂੰ ਦੱਸੀ, ਤੂੰ ਤੂੰ ਦੱਸੀ ਜਾਂਦਾ ਸੀ ਤੂੰ ਹਨਾ।
ਹਾਂ, ਤੇ ਉਹੀ ਗੱਲਬਾਤ ਬਸ ਇੰਨੀ ਕੀ ਤੁਹਾਨੂੰ ਤੁਹਾਡੇ ਨਾਲ ਸਾਂਝੀ ਕਰਨੀ ਸੀ।
ਵੀ ਹਵਾ ਬਿਲਕੁਲ ਠੰਡੀ ਚੱਲ ਰਹੀ ਹੈ ਹਨਾ।
ਕੀ ਹਾਲ ਆ ਭਾਈ ਮੱਖਣ ਸਿੰਘ ਜੀ? ਠੀਕ ਹੀ ਚਾਹੀਦਾ।
ਤੇ ਕੱਲ ਤਾਰੀ ਦਾ ਫੋਨ ਫੇਰ ਆਇਆ ਸੀ ਭਰਾ ਦਾ ਆਪਣੇ ਦਾ, ਕਰਨਾਲ ਵਾਲੇ ਦਾ।
ਖੈਰ ਸੁੱਖ ਰਾਜੀ ਭਾਜੀ।
ਖੈਰ ਸੁੱਖ ਵਧੀਆ ਇਟਲੀ ਚੋਂ।
ਚੱਲ ਸਤਿ ਸ੍ਰੀ ਅਕਾਲ ਭਾਈ ਤਾਰੀ।
ਕਹਿੰਦਾ ਮੈਂ ਤਿੰਨ ਚਾਰ ਵਾਰੀ ਲਾਇਆ ਤਾਂ ਕੁਦਰਤੀ ਮੈਂ ਚੱਕ ਨਾ ਪਾਇਆ
ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਜਿਹੜੇ ਇੰਨਾ ਮਾਣ ਸਤਿਕਾਰ ਦਿੰਦੇ ਆ ਬਈ ਹਨਾ।
ਹਨਾ। ਮਾਨਸ ਕਰ ਹਨਾ,
ਤੇ ਕਬੀਰ ਕਾਲਿਆ ਗੱਲ ਸੀ ਕਿ ਪਰਸੋਂ ਬਈ ਪਿੰਡ ਵਾਲਾ ਵੱਧ ਨਜ਼ਾਰਾ ਘੈਂਟ ਲੱਗਦਾ, ਕਹਿੰਦਾ ਯਾਰ ਪਿੰਡ ਵਾਲੀ ਵੀਡੀਓ 'ਚ ਪਿੰਡ ਹੀ ਰਹਿਣਾ ਬਈ। ਮੈਂ ਕਿਹਾ ਆਪਾਂ ਕਿੱਥੇ ਜਾਣਾ ਹਨਾ।
ਪਿੰਡ ਹੀ ਰਹਿਣਾ।
ਹਾਂ ਆਜਾ ਚਾਹ ਪਾਣੀ ਪੀਂਦੇ ਆ।
ਨਹੀਂ ਬਸ ਮਿਹਰਬਾਨੀ, ਮੈਂ ਕਈ ਵਾਰੀ ਹਨਾ ਬੈਕ ਬੂਕ ਕਰਦੇ ਆ।
ਚੱਲ ਤੂੰ ਸੰਭਾਲ ਗੱਡੀ ਫਿਰ ਜਾ ਕੇ। ਹਾਂ ਕਰਦੇ ਕਰਦੇ ਫਿਰ ਗੱਲਬਾਤ।
ਓਕੇ ਬਾਈ।
ਵੈਸੇ ਉਹ ਵੀ ਰੋਡ ਤੇ ਹੀ ਰਹਿੰਦਾ ਚੋਬਰ ਵੀ ਤਕੜਾ ਪਲੇਅਰ ਆ ਉਹ ਵੀ।
ਨਹੀਂ ਰਹਿੰਦਾ ਰੋਡ ਤੇ ਆ, ਫੇਰ ਐ ਹੁੰਦਾ ਮਸ਼ੀਨਰੀ ਆਪੋ ਆਪਣੀ ਹੱਥ ਲੱਗੀ ਹੁੰਦੀ ਹੈ।
ਹਾਂ ਹੱਥ ਲੱਗੀ ਹੁੰਦੀ ਆ ਤਾਂ। ਚੱਲ ਕੋਈ ਨਾ ਮਿਲਦੇ ਆ।
ਓਕੇ ਜੀ।
ਓਕੇ ਬਾਈ। ਅਚਾਰ ਮਾਰੀ ਜਾਂਦਾ ਬਾਜਾ ਮੈਨੂੰ ਕਾਲਿਆ। ਹਾਂਜੀ ਮਾਲ ਡੰਗਰ ਨੇ ਵੀ ਚੱਕੇ ਕੰਨ ਬਈ, ਚੋਬਰ ਕਹਿੰਦੇ ਆ ਗਿਆ। ਬਹਿ ਜਾਓ ਬਹਿ ਜਾਓ ਬਹਿ ਜਾਓ, ਕਿਸੇ ਨੇ ਵੀ ਖੜੇ ਨਹੀਂ ਹੋਣਾ, ਮਸਾਂ ਤੁਸੀਂ ਬੈਠੇ ਹੋ। ਬਹਿ ਜਾਓ ਬਹਿ ਜਾਓ। ਹੈਲੋ, ਨਹੀਂ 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 ਨਹੀਂ, ਬੈਠੋ ਬੈਠੋ। ਮੰਮੀ ਕਿੰਨਾ ਦੇ? ਠੀਕ ਹੈ ਜੀ। ਹੈਲੋ ਮੱਝ ਜੀ, ਵੱਡੀ ਦਾਦੀ ਮੱਝ। ਸਤਿ ਸ੍ਰੀ ਅਕਾਲ ਮੰਮੀ। ਮੰਮੀ ਇੱਧਰਲੀ ਮਾਤਾ ਕਿੱਧਰ ਗਏ? ਤੇ ਪਹਿਲਾਂ ਵੱਡੇ ਮੰਮੀ ਨੂੰ ਲਾਉਣੇ ਆ ਪੈਰੀ ਹੱਥ ਸਾਰੇ ਤੋਂ। ਸਤਿ ਸ੍ਰੀ ਅਕਾਲ ਵੱਡੀ ਮਾਈ।
ਸਤਿ ਸ੍ਰੀ ਅਕਾਲ ਬੇਟਾ, ਸਤਿ ਸ੍ਰੀ ਅਕਾਲ ਸਾਰੇ ਭੈ- ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਭਾਈ।
ਠੀਕ ਆ? ਸਤਿ ਸ੍ਰੀ ਅਕਾਲ ਭਾਈ, ਪ੍ਰਵਾਨ ਕਰੋ ਵੱਡੇ ਮੰਮੀ ਦੀ, ਮਾਸੀ ਜੀ ਦੀ।
ਹਾਂ
ਸਤਿ ਸ੍ਰੀ ਅਕਾਲ ਭਾਈ, ਠੀਕ ਠਾਕ ਹੋ?
ਹਾਂ ਵਧੀਆ।
ਤੇ ਇੱਧਰ ਹੈ ਨਹੀਂ ਮੰਮੀ ਹੋਰਾਂ ਘਰੇ?
ਹੈ ਨਹੀਂ ਉਹ ਤਾਂ ਘਰੇ।
ਠੀਕ ਹੈ ਹਾਂਜੀ ਆਜੂਗੀ। ਇਹ ਚੌਦਾਂ ਨੰਬਰ ਆ। ਸਤਿ ਸ੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਹੋਰ ਠੀਕ ਵਧੀਆ ਆ ਗਿਆ?
ਵਧੀਆ ਠੀਕ ਠਾਕ,
ਤੇ ਦੂਜੇ ਨਾਲ ਦੇ ਵਧੀਆ ਠੀਕ ਸੀਗੇ?
ਸਾਰੇ ਵਧੀਆ ਠੀਕ ਠਾਕ। ਤੇ ਮਾਤਾ ਜੀ ਵੱਲੋਂ ਭਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਜਿਉਂਦਾ ਰਹੇ, ਧੰਨਵਾਦ। ਮੇਰੇ ਵੱਲੋਂ ਵੀ ਬੇਟਾ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜੁੜੇ ਰਹੋ channel ਦੇ ਨਾਲ ਤੇ ਧੁਰ ਤੋਂ ਲੈ ਕੇ ਧੁਰ ਤੱਕ ਜਰੂਰ ਦੇਖੋ ਬਲੌਗ ਜਿਹੜਾ ਹੁਣ ਬਣਾ ਕੇ ਲਿਆਇਆ ਮੇਰਾ ਬੇਟਾ।
ਦੇਖਿਆ ਕਰੋ।
ਧੰਨਵਾਦ ਤੁਹਾਡੇ।
ਠੀਕ, ਤੁਸੀਂ ਦੇਖਿਆ ਨਹੀਂ, ਹੁਣ ਟਾਈਮ ਹੀ ਲੱਗਿਆ ਹੋਣਾ।
ਹੁਣ ਤਾਂ ਟਾਈਮ ਹੀ ਲੱਗਿਆ। ਕੱਲ ਸਹਿਜ ਨੂੰ ਆਖਿਆ ਆਪਾਂ ਬਲੌਗ ਦੇਖੇ, ਸਹਿਜ ਉਹ ਚਿੜੀ ਗੋਰੀ ਵੋਟੀ ਪਤਾ ਨਹੀਂ ਕੀ ਕਹਿੰਦਾ ਕਹਿੰਦਾ ਮੈਂ ਤਾਂ ਉਹ ਦੇਖੂਗਾ।
ਮੈਂ ਜਦੋਂ ਫੋਨ ਲਾਉਂਦਾ ਸਹਿ ਚੱਕੀ ਬੈਠੀ ਹੁੰਦੀ ਸੀ। ਠੀਕ। ਸਤਿ ਸ੍ਰੀ ਅਕਾਲ ਪਾਪਾ ਜੀ।
ਮੋਢਿਆਂ 'ਚ ਕੱਢ ਰੱਖਿਆ ਗਿਆ ਜੇ।
ਉਹ ਉਧਰ ਗੱਲਾਂ ਕਰੀ ਜਾਂਦੇ ਸੀਗੇ, ਉੱਥੇ ਬੈਠੇ ਸੀਗੇ ਮੰਮੀ ਹੋਰਾਂ ਕੋਲੇ, ਹੁਣੀ ਚੱਕ ਕੇ ਲਿਆਏਗਾ।